ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤ ਵੀਰਾਂ ਨੂੰ, ਮੇਰੇ ਫੇਸਬੁੱਕ ਮਿੱਤਰਾਂ ਨੂੰ। ਅੱਜ ਤੁਹਾਡੀ ਖਿਦਮਤ ਦੇ ਵਿੱਚ ਦਿਲਸ਼ਾਦ ਅਖਤਰ ਜੀ ਦਾ ਗਾਇਆ ਹੋਇਆ, ਮਹਿਰੂਮ ਕਲਾਕਾਰ ਦਿਲਸ਼ਾਦ ਅਖਤਰ ਸਭ ਦੇ ਦਿਲਾਂ ਦੀ ਧੜਕਣ ਸੀ ਜੋ ਹੈ, ਤੇ ਬਚਨ ਬੇਦਿਲ ਜੀ ਦਾ ਲਿਖਿਆ ਹੋਇਆ ਇਹ ਗੀਤ ਕੀ ਹਾਲ ਪ੍ਰੀਤੋ ਦਾ, ਚਿੱਠੀ ਦੇ ਰਾਹੀਂ ਆਪਣੇ ਦੋਸਤ ਨੂੰ ਪੁੱਛ ਰਿਹਾ ਹੈ। ਜਰਾ ਗੌਰ ਨਾਲ ਸੁਣਨਾ ਕੀ ਲਿਖਦਾ। ਮੈਂ ਪਰਦੇਸੀ ਵਤਨੋਂ ਬੈਠਾ ਦੂਰ ਦੋਸਤਾ ਓਏ, ਤੂੰ ਕੀ ਜਾਣੇ ਕਿੰਨਾ ਹਾਂ ਮਜਬੂਰ ਦੋਸਤਾ ਓਏ। ਮੈਂ ਪਰਦੇਸੀ ਵਤਨੋਂ ਬੈਠਾ ਦੂਰ ਦੋਸਤਾ ਓਏ, ਤੂੰ ਕੀ ਜਾਣੇ ਕਿੰਨਾ ਹਾਂ ਮਜਬੂਰ ਦੋਸਤਾ ਓਏ। ਭੁੱਬ ਨਿਕਲਦੀ ਜਦ ਵੀ ਆਉਂਦਾ ਖਿਆਲ ਪ੍ਰੀਤੋ ਦਾ, ਚਿੱਠੀ ਦੇ ਵਿੱਚ ਲਿਖਦੀ ਕੀ ਐ ਹਾਲ ਪ੍ਰੀਤੋ ਦਾ। ਇੱਕ ਵਾਰੀ ਤਾਂ ਦੱਸ ਦੇ ਕੀ ਐ ਹਾਲ ਪ੍ਰੀਤੋ ਦਾ। ਨਿੱਕੀ ਹੁੰਦੀ ਨਾਲ ਮੇਰੇ ਜੋ ਤਿਤਲੀਆਂ ਫੜਦੀ ਸੀ, ਮਿੱਟੀ ਦੇ ਘਰ ਢਾਹ ਦਿੰਦਾ ਸਾਂ, ਕਿੰਨਾ ਲੜਦੀ ਸੀ। ਮਿੱਟੀ ਦੇ ਘਰ ਢਾਹ ਦਿੰਦਾ ਸਾਂ, ਕਿੰਨਾ ਲੜਦੀ ਸੀ। ਗੁੱਸੇ ਵਿੱਚ ਮੂੰਹ ਹੋ ਜਾਂਦਾ ਸੀ ਲਾਲ ਪ੍ਰੀਤੋ ਦਾ, ਚਿੱਠੀ ਦੇ ਵਿੱਚ ਲਿਖ ਦੇ ਕੀ ਐ ਹਾਲ ਪ੍ਰੀਤੋ ਦਾ। ਇੱਕ ਵਾਰੀ ਤਾਂ ਦੱਸ ਦੇ ਹੁਣ ਕੀ ਹਾਲ ਪ੍ਰੀਤੋ ਦਾ। ਹੁਣ ਉਹ ਮੀਂਹ ਦੀ ਹੱਟੀ ਤੇ ਉਹ ਆਉਂਦੀ ਏ ਕਿ ਨਾ, ਮੇਰੀ ਪਸੰਦ ਦਾ ਸ਼ੂਟ ਗੁਲਾਬੀ ਪਾਉਂਦੀ ਏ ਕਿ ਨਾ। ਹੁਣ ਉਹ ਮੀਂਹ ਦੀ ਹੱਟੀ ਤੇ ਉਹ ਆਉਂਦੀ ਏ ਕਿ ਨਾ, ਮੇਰੀ ਪਸੰਦ ਦਾ ਸ਼ੂਟ ਗੁਲਾਬੀ ਪਾਉਂਦੀ ਏ ਕਿ ਨਾ। ਜਿਹਦੇ ਨਾਲ ਦਾ ਮੇਰੇ ਕੋਲ ਰੁਮਾਲ ਪ੍ਰੀਤੋ ਦਾ, ਚਿੱਠੀ ਦੇ ਵਿੱਚ ਲਿਖ ਦੇ ਕੀ ਐ ਹਾਲ ਪ੍ਰੀਤੋ ਦਾ। ਇੱਕ ਵਾਰੀ ਤਾਂ ਦੱਸ ਦੀਂ ਹੁਣ ਕੀ ਹਾਲ ਪ੍ਰੀਤੋ ਦਾ।
ਤੈਨੂੰ ਮਿਲੀ ਕਦੇ ਜੇ ਮੇਰੇ ਵੱਲੋਂ ਫਤਿਹ ਬੁਲਾ ਦੇਵੀਂ, ਭੁੱਲਿਆ ਨੀ ਤੈਨੂੰ ਬੇਦਿਲ ਉਹਨੂੰ ਗੱਲ ਸਮਝਾ ਦੇਵੀਂ। ਤੈਨੂੰ ਮਿਲੀ ਕਦੇ ਜੇ ਮੇਰੇ ਵੱਲੋਂ ਫਤਿਹ ਬੁਲਾ ਦੇਵੀਂ, ਭੁੱਲਿਆ ਨੀ ਤੈਨੂੰ ਬੇਦਿਲ ਉਹਨੂੰ ਗੱਲ ਸਮਝਾ ਦੇਵੀਂ। ਅੱਧਾ ਦੁੱਖ ਤਾਂ ਟੁੱਟ ਜਾਊ ਐਨੇ ਨਾਲ ਪ੍ਰੀਤੋ ਦਾ। ਚਿੱਠੀ ਦੇ ਵਿੱਚ ਲਿਖ ਦੇ ਕੀ ਹੈ ਹਾਲ ਪ੍ਰੀਤੋ ਦਾ। ਇੱਕ ਵਾਰੀ ਤਾਂ ਦੱਸ ਦੇ ਹੁਣ ਕੀ ਹਾਲ ਪ੍ਰੀਤੋ ਦਾ। ਸਤਿ ਸ਼੍ਰੀ ਅਕਾਲ ਜੀ।